ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, ਮਸ਼ੀਨ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਘੰਟੀ ਵਾਲੇ ਬਟਨ ਨੂੰ ਪ੍ਰੈਸ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ, ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚ ਸਕੂਗਾ ਜੀ। ਆਪਾਂ ਜਿੰਨੇ ਵੀ ਮੋਸਟਲੀ ਸੂਟ ਦਿਖਾਉਣੇ ਹੁੰਦੇ ਹੈਗੇ, ਸਾਰੇ ਆਪਾਂ ਖੁਦ ਰੈਡੀ ਕੀਤੇ ਹੁੰਦੇ ਹੈਗੇ ਐਂਡ ਮੇਰੀਆਂ ਭੈਣਾਂ ਦੇ ਕਿਸੇ ਨਾ ਕਿਸੇ ਦੇ ਆਰਡਰ ਆਏ ਹੁੰਦੇ ਨੇ। ਇਹ ਵਾਲੇ ਸੂਟ ਦੇ ਆਪਾਂ ਨੇ ਇਸ ਵਾਰ ਫੇਰ ਰੈਡੀ ਕੀਤੇ ਨੇ ਜੀ। ਐਂਡ 15 ਸੂਟ ਇਹਦੇ ਪਹਿਲਾਂ ਰੈਡੀ ਕੀਤੇ ਸੀ, ਇਸ ਵਾਰ ਹਾਂ, 10-12 ਸੂਟ ਰੈਡੀ ਕੀਤੇ ਸੀ। ਆਪਣੇ ਕੋਲ ਜਿਹੜੇ ਸੂਟ ਹੈਗੇ ਨੇ ਫਿਲਹਾਲ ਹਨਾ, ਉਹ ਆਪਾਂ ਤੁਹਾਨੂੰ ਵਨ ਬਾਏ ਵਨ ਸਾਰੇ ਸੂਟ ਦਿਖਾਉਣੇ ਆ। ਫਸਟ ਸੂਟ ਆ ਗਿਆ ਵੀਰੇ ਸਿਲਕ ਦੇ ਉੱਪਰ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਘੇਰੇ ਦਾ ਕੰਮ ਕੀਤਾ ਹੋਇਆ ਹੈਗਾ। ਘੇਰਾ ਇਹਦਾ ਜਿਹੜਾ ਰਹੂਗਾ, ਤੁਸੀਂ 23 ਇੰਚ ਵੀ ਰੱਖ ਸਕਦੇ ਹੋ, 22 ਇੰਚ ਵੀ ਰੱਖ ਸਕਦੇ ਹੋ, ਨਹੀਂ ਸੌਰੀ, 22 ਨਹੀਂ, 21.5 ਤੇ 23 ਇੰਚ ਜਿਹੜਾ ਘੇਰਾ ਰੱਖ ਸਕਦੇ ਹੋ। ਪ੍ਰੋਪਰ ਜਿਹੜੀ ਆਪਣੀ ਇਹ ਵਾਲੀ ਚੀਜ਼ ਹੈ ਜਿਹੜੀ, ਇਹਦੇ ਕਾਵੀ ਦੇ ਨਾਲ ਨਹੀਂ ਕਟਿੰਗ ਹੋਈ, ਤਾਂ ਅਸੀਂ ਕਟਰ ਦੇ ਨਾਲ ਪ੍ਰੋਪਰ ਇਹ ਪੱਤੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ, ਸਾਰੀਆਂ ਪ੍ਰੋਪਰ ਕਟਿੰਗ ਕੀਤੀ ਹੋਈ ਆ। ਫਸਟ ਸੂਟ ਹੈ ਜਿਹੜਾ, ਆਪਾਂ ਵਨ ਬਾਏ ਵਨ ਤੁਹਾਨੂੰ ਸਾਰੇ ਸੂਟ ਦਿਖਾਵਾਂਗੇ, ਸਾਰੇ ਸੂਟਾਂ ਦੇ ਪ੍ਰਾਈਸ ਵੀ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੇ ਜੀ। ਇਹ ਫਸਟ ਸੂਟ ਆ, ਫਸਟ ਸੂਟ ਜਿਹੜਾ ਰੈਡੀ ਕਰਕੇ ਹੋਇਆ ਜੀ, ਇਹ 1500 ਰੁਪਏ ਦੇ ਵਿੱਚ ਰੈਡੀ ਹੋਇਆ। ਫੈਬਰਿਕ ਵੀ ਬਹੁਤ ਸੋਹਣਾ ਫੈਬਰਿਕ ਆ, ਤੁਸੀਂ ਦੇਖ ਸਕਦੇ ਹੋਗੇ। ਕਲਰ ਵੀ ਬਹੁਤ ਪਿਆਰਾ ਕਲਰ ਹੈਗਾ ਐਂਡ ਫੈਬਰਿਕ ਵੀ ਬਹੁਤ ਸੋਹਣਾ ਫੈਬਰਿਕ ਆ। ਐਂਡ ਇਹਦੇ ਵਿੱਚ ਸੈਕਿੰਡ ਸੂਟ ਆ ਗਿਆ ਜੀ, ਫੈਂਡੀ ਸਿਲਕ ਦੇ ਉੱਪਰ ਰੈਡੀ ਕੀਤਾ ਹੈਗਾ। ਫੈਂਡੀ ਸਿਲਕ ਦੇ ਉੱਪਰ ਆਪਣੇ ਇਹਦੇ ਵਿੱਚ ਜਿਹੜਾ ਸੈਕਿੰਡ ਸੂਟ ਹੈ ਰੈਡੀ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਘੇਰੇ ਦਾ ਕੰਮ ਹੋਇਆ ਹੈਗਾ। ਘੇਰਾ ਇਹਦਾ ਵੀ ਜਿਹੜਾ 23 ਇੰਚ ਹੀ ਰਹੂਗਾ ਜੀ। ਤੁਸੀਂ ਦੇਖ ਸਕਦੇ ਹੋ ਇਹਦੇ ਵੀ ਪ੍ਰੋਪਰ ਜਿਹੜੀ ਕਟਿੰਗ ਵਗੈਰਾ ਕੀਤੀ ਹੋਈ ਆ। ਬਾਹਾਂ ਦੇ ਉੱਪਰ ਜਿਹੜਾ ਵਰਕ ਕੀਤਾ, ਇੱਕ ਸਾਈਡ ਤੋਂ ਆਹ ਪੱਤੀਆਂ ਆਉਂਦੀਆਂ ਨੇ, ਸੈਂਟਰ ਦੇ ਵਿੱਚ ਇਹ ਵਾਲਾ ਫਲਾਵਰ ਆਉਂਦਾ ਤੇ ਦੂਸਰੀ ਸਾਈਡ ਵੀ ਇਹੀ ਪੱਤੀਆਂ ਜਿਹੜੀਆਂ ਬਾਹਾਂ ਦੇ ਉੱਪਰ ਬਣਦੀਆਂ ਨੇ ਜੀ। ਇਹਦੇ ਵਿੱਚ ਸੈਕਿੰਡ ਸੂਟ ਜਿਹੜਾ ਆ ਗਿਆ ਆਪਣਾ ਇਹ ਆ ਗਿਆ। ਥਰਡ ਸੂਟ ਜਿਹੜਾ ਆ ਗਿਆ ਜੀ, ਬਹੁਤ ਹੀ ਸੋਹਣਾ ਫੈਬਰਿਕ ਆ, ਗਲਾਸ ਔਰਗੈਂਜਾ ਸਟੱਫ ਆ। ਸਟੱਫ ਬਹੁਤ ਹੀ ਵਧੀਆ ਸਟੱਫ ਆ, ਇਹਨੂੰ ਪਾਰਟੀ ਵੀਅਰ ਸੂਟ ਬਣਾ ਸਕਦੇ ਆਂਗੇ। ਐਂਡ ਕਲਰ ਵੀ ਬਹੁਤ ਪਿਆਰਾ ਹੈਗਾ। ਇਹਦਾ ਘੇਰਾ ਜਿਹੜਾ ਆਪਾਂ ਨੇ 21 ਇੰਚ ਰੈਡੀ ਕੀਤਾ। ਸਾਰੇ ਸੂਟ ਜਿੰਨੇ ਦਿਖਾ ਰਹੀ ਹਾਂ ਜਿਵੇਂ, ਸਾਰੇ ਰੈਡੀ ਟੂ ਡਿਸਪੈਚ ਨੇ, ਸਾਰੇ ਆਪਣੇ ਕੋਲੇ ਐਕਸਟਰਾ ਰੈਡੀ ਕੀਤੇ ਹੋਏ ਨੇ। ਤੁਸੀਂ ਆਪਣਾ ਆਰਡਰ ਆ ਜਿਹੜਾ ਸਾਨੂੰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹਦਾ ਘੇਰੇ ਦਾ ਵਰਕ ਕੀਤਾ। ਇਹਦਾ ਘੇਰਾ ਜਿਹੜਾ ਹੈਗਾ ਜੀ, 23 ਇੰਚ ਆਪਾਂ ਨੇ ਘੇਰਾ ਰੱਖਿਆ ਹੋਇਆ ਹੈਗਾ।
ਇੱਕ ਇਹਦੇ ਵਿੱਚ ਆ ਗਿਆ ਜੀ ਸਿਮਰ ਜਾਵਰਜੱਟ ਦੇ ਉੱਪਰ, ਡਬਲ ਟੋਨ ਦੇ ਵਿੱਚ ਜਾਵਰਜੱਟ ਆ, ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋ। ਥੋੜਾ ਦੂਰ ਤੋਂ ਕਰਕੇ ਦਿਖਾਈਓ, ਜ਼ਿਆਦਾ ਕਲੀਅਰ ਹੋ। ਹਾਂਜੀ, ਸਿਮਰ ਜਾਵਰਜੱਟ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਹੈਗਾ, ਇਹਦੀ ਹਲੇ ਥੋੜੀ ਜਿਹੀ ਪ੍ਰੋਪਰ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਹੈਗੀ। ਬਾਕੀ ਇਹਦੀ ਕਾਵੀਏ ਦੇ ਨਾਲ ਸਾਰੀ ਕਟਿੰਗ ਹੋਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਇਹ ਵੀ ਬਣ ਕੇ ਸੂਟ ਜਿਹੜਾ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਹੈਗਾ। ਇਹਦਾ ਜਿਹੜਾ ਵੀਰੇ, ਸੌਰੀ, ਮੈਂ ਪ੍ਰਾਈਸ ਮੈਂਸ਼ਨ ਕਰਨਾ ਭੁੱਲ ਗਈ ਸੀ। ਜਿਹੜੀ ਫੈਂਡੀ ਸਿਲਕ ਵਾਲਾ ਰਹੂਗਾ, ਉਹਦਾ ਪ੍ਰਾਈਸ ਰਹੂਗਾ 1200 ਰੁਪਇਆ ਪ੍ਰਾਈਸ ਰਹੂਗਾ। ਜਿਹੜਾ ਆ ਗਿਆ ਆਪਣਾ ਗਲਾਸ ਔਰਗੈਂਜਾ ਵਾਲਾ, ਗਲਾਸ ਔਰਗੈਂਜਾ ਵਾਲੇ ਦਾ ਪ੍ਰਾਈਸ ਜਿਹੜਾ ਰਹੂਗਾ 1500 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਜਿਹੜਾ ਆ ਗਿਆ ਸਿਮਰ ਜਾਵਰਜੱਟ ਵਾਲਾ ਜੀ, ਸਿਮਰ ਜਾਵਰਜੱਟ ਵਾਲੇ ਦਾ ਵੀ ਪ੍ਰਾਈਸ ਜਿਹੜਾ ਰਹੂਗਾ ਡਬਲ ਟੋਨ ਦੇ ਵਿੱਚ ਹੈ ਜਿਹੜਾ 1200 ਰੁਪਇਆ ਰਹੂਗਾ। ਉਸ ਤੋਂ ਅਗਲਾ ਆ ਗਿਆ ਜੀ ਫੈਂਡੀ ਦਾ, ਇਹਦਾ ਵੀ ਘੇਰਾ ਜਿਹੜਾ ਹੈਗਾ ਗਾ 23 ਇੰਚ ਘੇਰਾ ਹੈਗਾ, ਇਹਦਾ ਵੀ ਜਿਹੜਾ ਪ੍ਰਾਈਸ ਰਹੂਗਾ ਆਪਣਾ 1200 ਰੁਪਇਆ ਰਹੂਗਾ। ਇਸ ਤੋਂ ਅਗਲਾ ਜਿਹੜਾ ਆ ਗਿਆ ਜੀ ਕਾਟਨ ਸਟੱਫ ਦੇ ਉੱਪਰ, ਪਿਓਰ ਕਾਟਨ ਦੇ ਉੱਪਰ ਜਿਹੜਾ ਇਹ ਆਪਾਂ ਨੇ ਰੈਡੀ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸਟੱਫ ਹੈਗਾ। ਇਹਦੇ ਆਪਾਂ ਨੇ ਜਿਹੜੀ ਹਲੇ ਇਹ ਵਾਲੀ ਕਟਿੰਗ ਨਹੀਂ ਕੀਤੀ, ਅਗਰ ਕੋਈ ਮੇਰੀ ਭੈਣ ਕਟਿੰਗ ਕਰਵਾਉਣਾ ਚਾਹੁੰਦੀ ਹੈ ਤਾਂ ਕਟਿੰਗ ਕਰਵਾ ਕੇ ਵੀ ਲੈ ਸਕਦੇ ਨੇ। ਇਹਦਾ ਜਿਹੜਾ ਪ੍ਰਾਈਜ਼ ਰਹੂਗਾ ਜੀ, ਇਹਦਾ ਪ੍ਰਾਈਜ਼ ਆਪਣਾ ਰਹੂਗਾ 1000 ਰੁਪਇਆ ਪ੍ਰਾਈਜ਼ ਰਹੂਗਾ ਤੇ ਜੇ ਕਟਿੰਗ ਕਰਵਾ ਕੇ ਲੈਂਦੇ ਹੋ ਤਾਂ 1100 ਰੁਪਇਆ ਰਹੂਗਾ। ਇਹ ਆ ਗਿਆ ਆਪਣਾ ਨੈਚੁਰਲ ਕਰੇਵ, ਨੈਚੁਰਲ ਕਰੇਵ ਇਹ ਵਿਦ ਦੁਪੱਟਾ ਜਿਹੜਾ ਇਹਦਾ ਪ੍ਰਾਈਜ਼ ਰਹੂਗਾ 2000 ਰੁਪਇਆ ਇਹਦਾ ਪ੍ਰਾਈਜ਼ ਰਹੂਗਾ ਜੀ। ਇਹ ਆ ਗਿਆ ਆਪਣਾ ਸਾਟਨ ਦਾ ਸੂਟ, ਇਹਦਾ ਜਿਹੜਾ ਪ੍ਰਾਈਸ ਰਹੂਗਾ 1200 ਰੁਪਇਆ ਪ੍ਰਾਈਸ ਰਹੂਗਾ। ਇਹ ਮੇਰੀ ਭੈਣ ਫੈਬਰਿਕ ਸਾਨੂੰ ਆਪਣਾ ਦੇ ਕੇ ਗਏ ਸੀਗੇ। ਇਹ ਵਾਲੇ ਜਿਹੜੇ ਸਾਰੇ ਸੂਟ ਨੇ ਤੁਸੀਂ ਦੇਖ ਰਹੇ ਹੋਗੇ, ਇੱਕ ਵਾਰ ਤੁਹਾਨੂੰ ਦੁਬਾਰਾ ਵੀ ਦਿਖਾ ਦਿੰਦੇ ਆ ਜੀ। ਜਿਹੜੇ ਇਹ ਵਾਲੇ ਸਾਰੇ ਸੂਟ ਨੇਗੇ, ਸਾਰੇ ਆਪਣੇ ਰੈਡੀ ਟੂ ਡਿਸਪੈਚ ਨੇ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਸਾਡੇ ਕੋਲੋਂ ਜਿਹੜਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਗਰ ਕੋਈ ਮੇਰੀ ਭੈਣ ਇਹਨਾਂ ਚੋਂ ਕਿਸੇ ਵੀ ਸੂਟ ਨਾਲ ਵਿਦ ਦੁਪੱਟਾ ਲੈਣਾ ਚਾਹੁੰਦੇ ਨੇ ਤਾਂ ਤੁਸੀਂ ਸਾਡੇ ਕੋਲੋਂ ਵਿਦ ਦੁਪੱਟਾ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ ਜੀ। ਲਾਈਕ ਇਹਨਾਂ ਚੋਂ ਕੋਈ ਵੀ ਮੇਰੀ ਭੈਣ ਕੋਈ ਵੀ ਸੂਟ ਲੈਣਾ ਚਾਹੁੰਦੇ ਆ, ਹਨਾ, ਉਹ ਕਹਿੰਦੇ ਵੀ ਸਾਨੂੰ ਦੁਪੱਟਾ ਵੀ ਨਾਲ ਚਾਹੀਦਾ, ਤਾਂ ਅਸੀਂ ਬਿਲਕੁਲ ਜੀ ਅਸੀਂ ਤੁਹਾਨੂੰ ਦੁਪੱਟਾ ਵੀ ਨਾਲ ਜਿਹੜਾ ਰੈਡੀ ਕਰਕੇ ਦੇਵਾਂਗੇ ਜੀ। ਤੁਸੀਂ ਸਾਨੂੰ ਜਿਹੜਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਤੇ ਬਾਕੀ ਤੁਸੀਂ ਇਹੀ ਸੂਟ ਨੂੰ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਵੀ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣਾ ਸਟੱਫ ਭੇਜ ਕੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਸਟੱਫ ਭੇਜ ਕੇ ਵੀ ਸਾਡੇ ਕੋਲ ਜਿਹੜਾ ਵਰਕ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਸੂਟ ਦਿਖਾਇਆ ਘੇਰਾ ਵਰਕ ਵਾਲੇ, ਜਿਹਦੇ ਵਿੱਚ ਕਾਵੀ ਦੇ ਨਾਲ ਪ੍ਰੋਪਰ ਕਟਿੰਗ ਹੋਈ ਹੋਈ ਹੈ, ਇਹੀ ਸੂਟ ਜਿਹੜੇ ਆਪਾਂ ਨੇ ਲੈ ਕੇ ਆਏ ਹਾਂ ਜੀ। ਕੱਲ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਕੱਲ ਮਿਲਦੇ ਹਾਂ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਸਤਿ ਸ਼੍ਰੀ ਅਕਾਲ ਜੀ।